ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਲੁਧਿਆਣੇ ਦੀ ਮਸ਼ਹੂਰ ਬੈકરીਆਂ ਦੇ ਸਾਹਮਣੇ ਆ ਰਹੀਆਂ ਨੇ ਇਹ ਕੋਈ ਇੱਕ ਬੈકરી ਨਹੀਂ ਬਲਕਿ ਵੱਖ-ਵੱਖ ਬੈકરીਆਂ ਤੇ ਅੱਜ ਸਿਹਤ ਵਿਭਾਗ ਦੀ ਟੀਮ ਪੁੱਜੀ ਹੈ ਇਹ ਟੀਮ ਕਿਉਂ ਪੁੱਜੀ ਹੈ ਕਾਰਨ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਬੀਤੇ ਦਿਨੀ ਪਟਿਆਲਾ ਦੇ ਵਿੱਚ ਕੇਕ ਖਾਨ ਦੇ ਨਾਲ ਇੱਕ ਬੱਚੀ ਦੀ ਮੌਤ ਹੋ ਜਾਂਦੀ ਹੈ ਮਾਮਲਾ 24 ਮਾਰਚ ਨੂੰ ਸਾਹਮਣੇ ਆਂਦਾ ਜੀ ਹਾਂ 25 ਦਾ ਚਰਮ ਦਿਨ ਹੁੰਦਾ ਹੈ ਤੇ ਘਰੇ ਕੇਕ ਮੰਗਾਇਆ ਜਾਂਦਾ ਰਾਤ ਨੂੰ ਕੇਕ ਕੱਟਿਆ ਜਾਂਦਾ ਪਰ ਕੇਕ ਖਾਣ ਤੋਂ ਬਾਅਦ ਸਾਰੇ ਪਰਿਵਾਰਕ ਮੈਂਬਰ ਬਿਮਾਰ ਹੋ ਜਾਂਦੇ ਨੇ ਇਸ ਦਰਮਿਆਨ ਇਸ ਲੜਕੀ ਦੀ ਮੌਤ ਹੋ ਜਾਂਦੀ ਆੰਦੀ ਹੈ ਜਿਸ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਸਿਹਤ ਵਿਭਾਗ ਨੇ ਆਪਣਾ ਸ਼ਿਕੰਜਾ ਕਸ ਦਿੱਤਾ ਹੈ ਆਦੇਸ਼ ਦੇ ਦਿੱਤੇ ਗਏ ਨੇ ਕਿ ਜਿੰਨੇ ਵੀ ਬੇਕਰੀ ਕਾਰੋਬਾਰ ਦੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੀ ਚੈਕਿੰਗ ਕੀਤੀ ਜਾਵੇ ਕਿਸ ਤਰ੍ਹਾਂ ਕਿ ਇੱਕ ਬੜਾਇਆ ਜਾਂਦਾ ਹੈ ਕੇਕ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰੋਡਕਟ ਯੂਜ਼ ਕੀਤੇ ਜਾਂਦੇ ਨੇ ਇਹ ਸਾਰੇ ਸਾਰੀਆਂ ਚੀਜ਼ਾਂ ਦੀ ਖਾਸ ਤੌਰ ਤੇ ਚੈਕਿੰਗ ਹੋਏਗੀ ਤੇ ਖਾਸ ਗੱਲ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਉਹ ਇਹ ਹੈ ਕਿ ਹੁਣ ਜਦੋਂ ਕੋਈ ਵੀ ਸਿਹਤ ਵਿਭਾਗ ਦੀ ਟੀਮ ਦਾ ਮੈਂਬਰ ਚੈਕਿੰਗ ਕਰਨ ਦੇ ਲਈ ਵਿਕਰੀ ਤੇ ਜਾਏਗਾ ਉਸ ਨੂੰ ਖਾਸ ਤਰ੍ਹਾਂ ਦੀ ਵੀਡੀਓਗ੍ਰਾਫੀ ਕਰਕੇ ਤੁਰੰਤ WhatsApp ਰੇਡ ਟੀਮ ਨੂੰ WhatsApp ਜਰੀਏ ਰੇਡ ਟੀਮ ਨੂੰ ਪਾਣੀ ਹੋਏਗੀ ਜੀ ਹਾਂ ਅਧਿਕਾਰੀਆਂ ਦੇ ਨਾਲ ਉਹ ਸਾਂਝੀ ਕਰਨੀ ਹੋਏਗੀ ਜਿਸ ਤੋਂ ਬਾਅਦ ਇਹ ਵੀ ਪੁਖਤਾ ਹੋ ਸਕੇਗਾ ਕਿ ਉਹ ਉਸ ਜਗਾਹ ਤੇ ਗਿਆ ਹੈ ਤੇ ਉਸਨੇ ਪੂਰੀ ਵਿਕਰੀ ਦੀ ਚੈਕਿੰਗ ਕੀਤੀ ਹੈ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇਸੇ ਦੇ ਚੱਲਦੇ ਹੀ ਲੁਧਿਆਣਾ ਦੇ ਵਿੱਚ ਅੱਜ ਵਿਕਰੀ ਦੀ ਚੈਕਿੰਗ ਹੋਈ ਹੈ ਇੱਕ ਵਿਕਰੀ ਨਹੀਂ ਵਾਕਫ ਵਕ ਬੈਕਰੀਆਂ ਤੇ ਸਿਹਤ ਵਿਭਾਗ ਦੀ ਟੀਮ ਜਾਂਦੀ ਹੈ ਕਿਵੇਂ ਕੀ ਇੱਕ ਬਣਾਇਆ ਜਾਂਦਾ ਹੈ ਇਸ ਦੀ ਚੈਕਿੰਗ ਹੈ ਜਿਹੜੀ ਕਿ ਸਿਹਤ ਵਿਭਾਗ ਦੀ ਟੀਮ ਵੱਲੋਂ ਕੀਤੀ ਜਾਂਦੀ ਹੈ ਹਲਪੀਪਾਰਕ ਵੱਲੋਂ 6 ਥਾਵਾਂ ਤੇ ਰੇਡ ਕੀਤੀ ਗਈ ਹੈ ਸੈਂਪਲ ਭਰੇ ਜਾਂਦੇ ਨੇ ਤੇ ਇਸ ਸਬੰਧੀ ਡੀ ਐਚਓ ਲੁਧਿਆਣਾ ਨੇ মিডিਆ ਨਾਲ ਕੀ ਗੱਲਬਾਤ ਕੀਤੀ ਆਓ ਸੁਣਾਨੇ ਆ ਮੈਡਮ ਬੈਕਰੀਆਂ ਨੇ ਵੀ ਜਿਹੜੇ ਸੈਂਪਲ ਲਿੱਤੇ ਕਿੰਨੇ-ਕਿੰਨੀਆਂ ਬੈਕਰੀਜ਼ ਤੋਂ ਟੋਟਲ ਸੈਂਪਲ ਲੁੱਤੇ ਨੇ ਬਹੁਤ 2 ਦਿਨਾਂ ਵਿੱਚ ਅਸੀਂ 7 ਬੈਕਰੀਆਂ ਚੈੱਕ ਕੀਤੀਆਂ ਨੇ ਇਨਸਪੈਕਸ਼ਨਸ ਕੀਤੀਆਂ ਨੇ ਉਹਨਾਂ ਦੀਆਂ ਤੇ ਤਕਰੀਬਨ 6 ਕੇਕ ਦੇ ਸੈਂਪਲ ਲੁੱਤੇ ਨੇ ਕੀ ਕਿਸ ਤਰ੍ਹਾਂ ਦੇ ਸੈਂਪਲ ਲਿਸਤੇ ਕਿੰਨੇ ਕਿਹੜੀ ਕਿਹੜੀ ਬੇਕਰੀਆਂ ਪੂਰੇ ਲੁਧਿਆਣਾ ਦੇ ਵਿੱਚ ਇਸ ਤਰ੍ਹਾਂ ਚੈਕਿੰਗ ਚੱਲਦੀ ਹੈ ਜੀ ਅਸੀਂ ਸਾਡਾ ਟਾਰਗੇਟ ਪੂਰਾ ਲੁਧਿਆਣਾ ਹੈ ਅੱਗੇ ਵੀ ਅਸੀਂ ਬੇਕਰੀਜ਼ ਦੇ ਕਾਫੀ ਸੈਂਪਲਿੰਗ ਕਰਦੇ ਰਹਿੰਦੇ ਹਾਂ ਨਾ ਤੁਹਾਰਾਂ ਦੀ ਨੇੜੇ ਵਦਾ ਦਿੰਦੇ ਹਾਂ ਪਰ ਇਸ ਵਾਰੀ ਸਪੈਸ਼ਲੀ ਅਸੀਂ ਕੇਕਸ ਦੀ ਸੈਂਪਲਿੰਗ ਕੀਤੀ ਹੈ ਤੇ ਉਹਦੇ ਵਿੱਚ ਅਸੀਂ ਐਫਬੀਓ ਨੂੰ ਐਨਲਾਈਟਨ ਵੀ ਕੀਤਾ ਕਿ ਮੋਸਟਲੀ ਤੇ ਤੁਸੀਂ ਦੇਖਿਆ ਕਲਰਸ ਵਗੈਰਾ ਅਕੋਰਡਿੰਗ ਟੂ ਐਫਐਸਐਸਆਈ ਹੀ ਮਾਰਕਾ ਹੀ ਯੂਜ਼ ਕਰ ਰਹੇ ਸੀ ਪਰ ਜਿਹੜੀ ਥੋੜੀ ਬੋਥੀਆਂ ਕਮੀਆਂ ਸੀ ਦੋ ਤਿੰਨ ਅਨਹਾਈਜਨਿਕ ਚਲਾਨ ਕੱਟੇ ਨੇ ਅਸੀਂ ਜਿੱਥੇ ਹਾਈਜਨ ਪੂਰੀ ਨਹੀਂ ਸੀ ਉਹਨਾਂ ਨੂੰ ਹਾਈਜਨ ਰੱਖਣ ਲਈ ਕਿਹਾ ਗਿਆ ਹੈ ਸੁਰੱਖਿਤ ਬੱਟਰ ਪੇਪਰ ਵਗੈਰਾ ਯੂਜ਼ ਕਰਨ ਲਈ ਕਿਹਾ ਗਿਆ ਹੈ ਸੁਰੱਖਿਤ ਰੰਗ ਯੂਜ਼ ਕਰਨ ਲਈ ਕਿਹਾ ਗਿਆ ਹੈ ਤੇ ਇਸ ਤੋਂ ਇਲਾਵਾ ਸੈਂਪਲ ਪੀਚਿੰਗ ਹੈ ਜਿਨ੍ਹਾਂ ਦੀ ਰਿਪੋਰਟ ਸਾਡੀ ਜਿਹੜੀ ਸਟੇਟ ਲੈਬ ਹੈ ਖਰੜੇਚ ਫੂਡ ਐਂਡ ਡਰਗ ਲੈਬ ਉਹਨਾਂ ਵੱਲ ਗਏ ਨੇ ਤੇ ਉਹਨਾਂ ਤੋਂ ਜਦ ਉਹਨਾਂ ਦੇ ਸੈਂਪਲਾਂ ਦੀ ਰਿਪੋਰਟ ਆਏਗੀ ਬਣਦੀ ਕਾਰਵਾਈ ਐਫਐਸਐਸਆਈ ਦੇ ਅ ਤਾਂ ਮੈਂ ਜੋ ਵੀ ਬੰਦੀ ਕਾਰਵਾਈ ਹੋਈ ਹੈ ਉਹ ਕੀਤੀ ਚਾਹੀਦੀ ਹੈ ਮੈਡਮ ਜਿਸ ਤਰ੍ਹਾਂ ਨਾ ਪਟਿਆਲਾ ਦੇ ਵਿੱਚ ਘਟਨਾ ਵਾਪਰੀ ਉਸ ਤੋਂ ਬਾਅਦ ਹੀ ਡਿਪਾਰਟਮੈਂਟ ਵੱਲੋਂ ਅਦਾਇਤਾਂ ਨਹੀਂ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਸਪੈਸ਼ਲ ਜਿਹੜਾ ਕੇਕ ਦੇ ਟੈਂਪਲ ਭਰੇ ਆ ਉਕੀ ਬਿਲਕੁਲ ਪਹਿਲੇ ਵੀ ਐਸਾ ਚੱਲਦਾ ਰਹਿੰਦਾ ਹੈ ਮੌਸਮ ਦੇ ਹਿਸਾਬ ਨਾਲ ਸਾਡੀ ਸੈਂਪਲਿੰਗ ਦਾ ਥੋੜਾ ਜਿਹਾ ਰੁਖ ਵੀ ਬਦਲਦਾ ਰਹਿੰਦਾ ਹੈ ਜਿਵੇਂ ਕਿ ਤਿਉਹਾਰਾਂ ਦੇ ਨੇੜੇ ਮਠਾਈਆਂ ਵਗੈਰਾ ਜ਼ਿਆਦਾ ਬੰਨੀਆਂ ਨੇ ਇਸ ਲਈ ਜ਼ਿਆਦਾ ਸੈਂਪਲਿੰਗ ਕੀਤੀ ਜਾਂਦੀ ਹੈ ਰੁਟੀਨ ਜ ਗਰਮੀਆਂ ਤੋਂ ਪਹਿਲੇ ਅਸੀਂ ਪੈਕੇਜਡ ਡਰਿੰਕਿੰਗ ਵਾਟਰ ਦੀ ਸੈਂਪਲਿੰਗ ਵਧਾ ਦਿੰਦੇ ਹਾਂ ਦੁੱਧ ਤੇ ਦੁੱਧ ਦੇ ਪ੍ਰੋਡਕਟਸ ਤਾਂ ਸਾਰੀ-ਸਾਰੀ ਚਲਦੀ ਨਹੀਂ ਇਹਨਾਂ ਦੀ ਸਾਰੇ ਸਾਲ ਸਾਡੀ ਸੈਂਪਲਿੰਗ ਚੱਲਦੀ ਹੈ ਹੁਣ ਅਣਸਖਾਵੀ ਘਟਣਾ ਹੋਣ ਕਰਕੇ ਥੋੜਾ ਜਿਹਾ ਇਸ ਵੱਲ ਜ਼ਿਆਦਾ ਤਵੱਜੂ ਦੇਣ ਕਰਕੇ ਉੱਪਰੋਂ ਸਾਨੂੰ ਹਦਾਇਤ ਸੀ ਤੇ ਅਸੀਂ ਕੇਕ ਤੇ ਸੈਂਪਲ ਦਿੱਤੇ ਇਸੇ ਤਰ੍ਹਾਂ ਜਾਰੀ ਰਹਿਣੀ ਆਉਣ ਵਾਲੇ ਦਿਨਾਂ ਦੇ ਵੀ ਜੀ ਬਿਲਕੁਲ ਜਿੱਥੇ ਤੱਕ ਬਣ ਸਕੇਗਾ ਜਿੰਨੀ ਸਾਡੇ ਕੋਲ ਮੈਨਪਾਵਰ ਹੈ ਪੂਰੀ ਫੁੱਲ ਫੋਰਸ ਨਾਲ ਉਹ ਮੈਨਪਾਵਰ ਕੰਮ ਕਰੇਗੀ ਅਤੇ ਮੇਰੇ ਵੱਲੋਂ ਰਿਕੁਐਸਟ ਹੈ ਫੂਡ ਬਿਜ਼ਨਸ অপারেਟਰਸ ਨੂੰ ਕਿ ਬਿਲਕੁਲੀ ਹਾਈਜੀਨਿਕ ਤਰੀਕੇ ਨਾਲ ਅਤੇ ਅچھے ਤਰੀਕੇ ਨਾਲ ਸਾਫ਼ ਸੁਥਰਾ ਖਾਣਾ ਲੋਕਾਂ ਤੱਕ ਪਹੁੰਚਾਉਣ ਤਾਂ ਕਿ ਇਸ ਤਰ੍ਹਾਂ ਦੀ ਅਨਸੁਖਾਵੀ ਘਟਨਾ ਕੋਈ ਨਾ ਹੋਵੇ। ਅਪਣੇ ਇੱਕ ਦੌਰਾਨ ਤੱਕ ਕਿੰਨੇ ਟੋਟਲ ਸੈਂਪਲ ਦਿੱਤੇ ਨੇ? 6 ਸੈਂਪਲ ਕੇਕ ਦਿੱਤੇ ਗਏ ਨੇ ਜੀ। ਟੋ ਕੇਕ ਵੀ ਸਿਰੋ ਸੈਂਪਲ ਦਿੱਤੇ ਨੇ। ਇਹ ਪਰਟਿਕੂਲਰ ਡਰਾਈਵਰ ਅਸੀਂ ਕੇਕ ਦੀ 2 ਦਿਨ ਕੀਤੀ ਹੈ ਕਿਉਂਕਿ ਲੁਧਿਆਣਾ ਜਿਹੜਾ ਬਹੁਤ ਫੈਲਿਆ ਹੋਇਆ ਹੈ ਤੇ ਸਾਡੇ ਟਾਰਗੇਟ ਸੀਗੇ ਕਿ ਅਸੀਂ ਬੇਕਰੀਜ਼ ਨੂੰ ਇੱਕ ਵਾਰੀ ਟਾਰਗੇਟ ਕਰੀਏ ਅਸੀਂ ਜਿੰਨਾ ਪੋਸੀਬਲ ਸੀ ਮੈਕਸਿਮ ਇਹਨਾਂ ਦਿਨਾਂ ਵਿੱਚ ਉਹ ਉਹਨਾਂ ਨੂੰ ਅਵੇਅਰ ਕਰਾਉਣਾ ਤੇ ਸੈਂਪਲ ਲੈਣ ਦੀ ਕੋਸ਼ਿਸ਼ ਕੀਤੀ ਉਸਦੇ ਆਰਡਰ ਮੈਡਮ ਆਨਲਾਈਨ ਬਹੁਤ سارے ਹੁੰਦੇ ਨੇ ਜਿਹੜੇ ਲੋਕ ਘਰਾਂ ਵਿੱਚ ਚਾਹੇ ਬਣਾਉਂਦੇ ਨੇ ਕਿ ਉਹ ਵੀ ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਗਾਜ ਵਿੱਚ ਲੈ ਰਹੇ ਹੋ ਜੋ ਵੀ ਕੋਈ ਖਾਣਾ ਬਣਾ ਰਿਹਾ ਹੈ ਉਹਦਾ ਐਫਐਸਈਸੀ ਦੇ ਰੂਲਸ ਦੇ ਤਹਿਤ ਰਜਿਸਟਰਡ ਹੋਣਾ ਬਹੁਤ ਜ਼ਰੂਰੀ ਹੈ ਜੋ ਵੀ ਫੋਰ ਸੇਲ ਖਾਣਾ ਬਣਾ ਰਿਹਾ ਹੈ ਕੋਈ ਵੀ ਵੇਚ ਰਿਹਾ ਖਾਣਾ ਚਾਹੇ ਘਰਾਂ ਵਿੱਚ ਬਣਾ ਰਿਹਾ ਹੈ ਚਾਹੇ ਉਹ ਕਿਥੇ ਦੁਕਾਨਾਂ ਵਿੱਚ ਬਣਾ ਰਿਹਾ ਹੈ ਉਹਨਾਂ ਕੋਲ FSSAI ਦਾ ਲਾਇਸੈਂਸ ਹੁਣਾ ਬੋਝਰੀ ਹੈ ਉਹ ਵੀ ਜਿੱਥੇ ਤੱਕ ਅਸੀਂ ਪਹੁੰਚ ਸਕਾਂਗੇ ਪਹੁੰਚਾਂਗੇ ਤੇ ਉਹਨਾਂ ਦੀ ਵੀ ਸੈਂਪਲਿੰਗ ਹੋਵੇ ਸੈਂਪਲ ਦੀ ਰਿਪੋਰਟ ਕਿੰਨੇ ਦਿਨਾਂ ਤੇ ਆਏਗੀ ਮੇਰੀ ਸੈਂਪਲ ਦੀ ਰਿਪੋਰਟ ਜ਼ਿਆਦਾਤਰ 15 ਦਿਨ ਤੋਂ ਮਹੀਨੇ ਚ ਆ ਜਾਂਦੀ ਹੈ ਲੀਗਲ ਸੈਂਪਲਸ ਦੀ ਆ ਜਾਂਦੀ ਹੈ ਸਾਨੂੰ ਇਹਦੇ ਵਿੱਚ ਜਿਵੇਂ ਡਿਮੈਟੋ ਦੇ ਜਿਹੜੇ ਆਫਿਸਿਸ ਨੇ ਜਿਵੇਂ ਕਈ ਵਾਰ ਇੱਕ ਡਿਲੀਵਰੀ ਬਿੰਦੋ ਹੋ ਕੇ ਰੱਖ ਲੈਂਦੇ ਕੋਈ ਵੀ ਸਮਾਨ ਉਹਦੇ ਉੱਤੇ ਵੀ ਸੈਂਪਲਿੰਗ ਕਰਨਗੇ ਉਹਨਾਂ ਦਾ ਤਾਂ ਕੋਈ ਇੱਕ ਤੋਂ ਪਾਉਂਦੇ ਰੱਖ ਲੈਂਦੇ ਨੇ ਸਮਾਨ ਉਹ ਤੋਂ ਬਾਅਦ ਉਹ ਕੀ ਕਰਦੇ ਨੇ ਉਹਨਾਂ ਦੀ ਸੈਂਪਲਿੰਗ ਹੀ ਟੀ ਜੋ ਮੈਟਰੀ ਦੀ ਆਫਿਸਿਸ ਚ ਜੋ ਸਮਾਨ ਇਸ ਤਰ੍ਹਾਂ ਖਾਨਪੀਂਦਾ ਸਮਾਨ ਤੇ ਰੈਡੀ ਫॉर ਡਿਲੀਵਰੀ ਹੁੰਦਾ ਇਸ ਤਰ੍ਹਾਂ ਰੱਖਣਾ ਇਲਾਉਡ ਨਹੀਂ ਹੈ ਜੀ ਲੈ ਜਾਣ ਲਈ ਦ ਲਈ सुरेंद्र सोनी